ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਦੇ ਉੱਪਰ। ਤੇ ਅੱਜ ਆਪਾਂ ਗੱਲ ਕਰਦੇ ਹਾਂ ਜੀ ਮਨਪ੍ਰੀਤ ਦੀ, ਜੋ ਕਿ ਦਾ ਪੰਜਾਬ ਸਾਡਾ ਪੰਜਾਬ ਟੀਮ ਨਾਲ ਕੰਮ ਕਰਦੇ ਨੇ। ਤੇ ਦਾ ਪੰਜਾਬ ਸਾਡਾ ਪੰਜਾਬ ਟੀਮ ਨੇ ਉਹਨਾਂ ਦੇ ਪੁਰਾਣੇ ਘਰ ਵਿੱਚ ਬਹੁਤ ਸਾਰੀਆਂ ਵੀਡੀਓਜ਼ ਬਣਾਈਆਂ ਨੇ, ਜੋ ਕਿ ਲੋਕ ਉਹਨਾਂ ਦੇ ਪੁਰਾਣੇ ਘਰ ਨੂੰ ਬਹੁਤ ਪਸੰਦ ਕਰਦੇ ਸੀ, ਕਿਉਂਕਿ ਉਹ ਬਿਲਕੁਲ ਹੀ ਪੁਰਾਣੇ ਰਿਵਾਜ਼ ਦਾ ਘਰ ਬਣਿਆ ਸੀ। ਤੇ ਹੁਣ ਮਨਪ੍ਰੀਤ ਕੌਰ ਦਾ ਨਵਾਂ ਘਰ ਬਣ ਰਿਹਾ ਹੈ ਤੇ ਜਿਸ ਦਾ ਕਿ ਲੈਂਟਰ ਪੈ ਰਿਹਾ ਹੈ ਸਵੇਰੇ। ਹੁਣ ਪ੍ਰੀਤ ਸੰਦੀਪ ਹੁਣੀ ਸਾਰੇ ਜਣੇ ਉਹਨਾਂ ਦੇ ਘਰ ਗਏ ਨੇ ਮਨਪ੍ਰੀਤ ਨੂੰ ਵਧਾਈਆਂ ਦੇਣ, ਤੇ ਮਨਪ੍ਰੀਤ ਵੀ ਬਹੁਤ ਜ਼ਿਆਦਾ ਖੁਸ਼ ਆ, ਕਿਉਂਕਿ ਮਨਪ੍ਰੀਤ ਨੇ ਕਦੇ ਵੀ ਕਿਸੇ ਨੂੰ ਆਪਣੇ ਘਰ ਤੋਂ ਵੀਡੀਓ ਬਣਾਉਣ ਤੋਂ ਨਹੀਂ ਸੀ ਰੋਕਿਆ, ਚਾਹੇ ਉਹ ਦਾ ਪੰਜਾਬ ਸਾਡਾ ਪੰਜਾਬ ਟੀਮ ਸੀ, ਚਾਹੇ ਉਹ ਮਾਨਪੁਰ ਟੀਮ ਸੀ, ਸਾਰੇ ਜਣੇ ਹੀ ਉਹਨਾਂ ਦੇ ਘਰ ਵੀਡੀਓ ਬਣਾਉਂਦੇ ਸੀ। ਤੇ ਉਹਨਾਂ ਦੇ ਪੁਰਾਣੇ ਘਰ ਨੂੰ ਸਾਰੇ ਹੀ ਜਣੇ ਬਹੁਤ ਪਸੰਦ ਕਰਦੇ ਸੀ ਵੀਡੀਓ ਦੇ ਵਿੱਚ। ਤੇ ਅੱਜ ਉਹਨਾਂ ਦਾ ਨਵਾਂ ਘਰ ਬਣ ਰਿਹਾ ਹੈ ਤੇ ਮਨਪ੍ਰੀਤ ਬਹੁਤ ਜ਼ਿਆਦਾ ਖੁਸ਼ ਆ, ਕਿਉਂਕਿ ਇਹ ਹਰ ਇੱਕ ਦਾ ਸੁਪਨਾ ਹੁੰਦਾ ਆ ਕਿ ਸਾਡਾ ਸੋਹਣਾ ਘਰ ਬਣੇ। ਤੇ ਪ੍ਰੀਤੀ ਹੁਣਾਂ ਨੇ ਹੁਣ ਉਹਨਾਂ ਦਾ ਜੋ ਨਵਾਂ ਘਰ ਬਣ ਰਿਹਾ ਆ, ਉਹ ਵੀ ਸਾਰਿਆਂ ਨੂੰ ਦਿਖਾਇਆ ਆ ਤੇ ਸਾਰੇ ਜਣੇ ਹੀ ਬਹੁਤ ਖੁਸ਼ ਆ। ਤੇ ਪ੍ਰੀਤੀ ਤੇ ਮਨਪ੍ਰੀਤ ਨੂੰ ਨੱਚ ਨੱਚ ਕੇ ਵਧਾਈਆਂ ਦੇ ਰਹੀ ਸੀ ਤੇ ਸਾਰੇ ਜਣੇ ਉਹਨਾਂ ਨੂੰ ਇਹੀ ਕਹਿ ਰਹੇ ਸੀ ਕਿ ਹੁਣ ਅੱਜ ਤਾਂ ਤੁਹਾਡੇ ਘਰ ਵਿੱਚ ਵਿਆਹ ਵਰਗਾ ਮਾਹੌਲ ਬਣਿਆ ਆ, ਕਿਉਂਕਿ ਉਹ ਲੈਂਟਰ ਦੀਆਂ ਤਿਆਰੀਆਂ ਕਰ ਰਹੇ ਸੀ। ਤੇ ਹੁਣ ਜਦੋਂ ਉਹਨਾਂ ਦਾ ਨਵਾਂ ਘਰ ਬਣ ਜਾਊਗਾ ਤੇ ਫਿਰ ਸਾਰੇ ਜਣੇ ਉਹਨਾਂ ਦੇ ਨਵੇਂ ਘਰ ਵਿੱਚ ਵੀ ਵੀਡੀਓ ਬਣਾਇਆ ਕਰਨਗੇ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਕਿ ਉਹ ਪੁਰਾਣੇ ਘਰ ਵਿੱਚ ਵੀਡੀਓ ਬਣਾਉਂਦੇ ਸੀ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।